वाले दिनों में कैसे रहेगा मौसम, जानने के लिए देखें Jagrati Lahar पर खास रिपोर्ट। पंजाब में आने वाले दिनों में मौसम में भारी बदलाव देखने को मिल सकता है। जहां आज कई जगहों पर बादल छाए हुए हैं, वहीं मार्च की शुरुआत में बारिश की भी संभावना है। यह जानकारी मौसम विभाग पीएयू की वैज्ञानिक डॉक्टर कुलविंदर कौर ने दी।
ਜਿਸ ਤਰ੍ਹਾਂ ਆਪਾਂ ਦੇਖਿਆ ਕਿ ਫਰਵਰੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਤਾਂ ਥੋੜ੍ਹੀ ਬਾਰਿਸ਼ ਹੋਈ ਹੈ, ਕਿਉਂਕਿ ਜਿਹੜੇ ਵੈਸਟਰਨ ਡਿਸਟਰਬੈਂਸਿਸ ਨੇ ਉਹਨਾਂ ਦੀ ਆਮਦ ਦੇ ਨਾਲ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਪਰ ਫਿਰ ਵੀ ਜੇ ਆਪਾਂ ਪਹਿਲੇ ਪੰਦਰਵਾੜੇ ਦੀ ਗੱਲ ਕਰਦੇ ਹਾਂ ਤਾਂ ਬਾਰਿਸ਼ ਦੇ ਨਾਲ ਹੀ ਜਿਹੜਾ ਰਾਤ ਦਾ ਤਾਪਮਾਨ ਹੈ ਉਹ ਨਾਰਮਲ ਤੋਂ ਥੋੜ੍ਹਾ ਘੱਟ ਰਿਹਾ। ਜੇ ਆਪਾਂ ਗੱਲ ਕਰੀਏ ਤਾਂ ਨੀਅਰ ਅਬਾਊਟ 1.5 ਡਿਗਰੀ ਜਿਹੜਾ ਉਹ ਘੱਟ ਸੀਗਾ ਅਤੇ ਮੈਕਸੀਮਮ ਜਿਹੜਾ ਟੈਂਪਰੇਚਰਸ ਨੇ ਆਲਮੋਸਟ ਨੀਅਰ ਟੂ ਨਾਰਮਲ ਸੀਗੇ, ਕਿਉਂਕਿ ਬਾਰਿਸ਼ ਦੇ ਨਾਲ ਜਿਹੜਾ ਦਿਨ ਦਾ ਤਾਪਮਾਨ ਆ ਉਹਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਦੇਖੀ ਗਈ ਸੀ। ਉਸ ਤੋਂ ਬਾਅਦ ਜਦੋਂ ਸੈਕਿੰਡ ਫੋਰਟਨਾਈਟ ਦਾ ਵੀਕ ਸਟਾਰਟ ਹੋਇਆ ਤਾਂ ਇੱਕਦਮ ਫੇਰ ਜਿਹੜਾ ਰਾਤ ਦਾ ਤਾਪਮਾਨ ਆ ਉਹ ਵਧਣਾ ਸ਼ੁਰੂ ਹੋ ਗਿਆ। ਅਤੇ ਜੇ ਆਪਾਂ ਪਿਛਲੇ ਹਫਤੇ ਦੀ ਗੱਲ ਕਰਦੇ ਹਾਂ, ਜਦੋਂ ਕਿ 25 ਤਰੀਕ ਤੱਕ ਜਿਹੜਾ ਸਾਡਾ ਵੀਕ ਖਤਮ ਹੁੰਦਾ, ਉਹਦੇ ਵਿੱਚ ਸਾਡੇ ਕੋਲ ਜਿਹੜੇ ਰਾਤ ਦਾ ਤਾਪਮਾਨ ਹੈ ਉਹ ਨਾਰਮਲ ਤੋਂ ਜ਼ਿਆਦਾ ਰਿਹਾ, ਕਿਉਂਕਿ ਕੁਛ ਜਿਹੜੀਆਂ ਨਾਈਟ ਸੀਗੀਆਂ ਉਹ ਵਾਰਮ ਦੇਖੀਆਂ ਗਈਆਂ ਅਤੇ ਜਿਹੜਾ ਦਿਨ ਦਾ ਤਾਪਮਾਨ ਉਹ ਆਲਮੋਸਟ ਨੀਅਰ ਟੂ ਨਾਰਮਲ ਰਿਹਾ। ਪਰ ਉਹ ਹੁਣ ਜਿਹੜੇ ਪਿੱਛੇ ਜੇ ਆਪਾਂ ਦੇਖਿਆ ਕਿ ਜਿਹੜੇ ਦਿਨ ਜਿਹੜੇ ਸੀ ਕਾਫੀ ਸਨੀ ਜਿਹੜੇ ਡੇਜ਼ ਰਹੇ ਨੇ, ਕਿਉਂਕਿ ਧੁੱਪ ਬਿਲਕੁਲ ਸਨਸ਼ਾਈਨ ਨਾਲ ਸਾਡੇ ਕੋਲ ਕਾਫੀ ਅੱਛੇ ਰਿਕਾਰਡ ਕੀਤੇ ਗਏ ਆ, ਨੀਅਰ ਅਬਾਊਟ 8-9 sunshine hours daily ਰਹਿੰਦੇ ਰਹੇ ਆ, ਜਿਹਦੇ ਕਰਕੇ ਕਿ ਸਾਡਾ ਜਿਹੜਾ ਮਤਲਬ ਦਿਨ ਦਾ ਤਾਪਮਾਨ ਆ ਉਹ ਵੀ 22-23 ਡਿਗਰੀ ਜਿਹੜਾ ਉਹਦੇ ਨੀਅਰ ਅਬਾਊਟ ਰਿਹਾ। ਪਰ ਹੁਣ ਜਿਹੜਾ ਆਉਣ ਵਾਲਾ ਟਾਈਮ ਹੈ ਉਹਦੇ ਵਿੱਚ ਕੁਛ ਮੌਸਮ ਦੇ ਵਿੱਚ ਤਬਦੀਲੀ ਦੇਖੀ ਜਾ ਰਹੀ ਹੈ, ਕਿਉਂਕਿ ਜਿਹੜਾ ਫਿਰ ਥੋੜ੍ਹਾ ਜਿਹਾ ਨਾਈਟ ਟੈਂਪਰੇਚਰ ਜਿਹੜਾ ਵਧਣਾ ਸ਼ੁਰੂ ਹੋ ਰਿਹਾ, ਕਿਉਂਕਿ ਇੱਕ ਪੱਛਮੀ ਚੱਕਰਵਾਤ ਜਿਹੜਾ ਉਹਦੀ ਆਮਦ ਹੋ ਰਹੀ ਹੈ ਪੰਜਾਬ ਦੇ ਵੱਲ, ਜਿਹਦੇ ਕਰਕੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੱਦਲਵਾਈ ਬਣੇ ਰਹਿਣ ਦੀ ਸੰਭਾਵਨਾ ਹੈ। ਔਰ ਕੁਛ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ 2-3 ਮਾਰਚ ਨੂੰ ਜਿਹੜੀ ਕੁਛ ਛਿੱਟੇ ਵੀ ਪੈ ਸਕਦੇ ਆ। ਸੋ ਜਿਹੜੇ ਹੁਣ ਲਗਾਤਾਰ ਜਿਹੜਾ ਸਿਸਟਮ ਚੱਲ ਰਿਹਾ ਹੈ, ਇਹਦਾ ਇਫੈਕਟ ਆਲਮੋਸਟ ਸਾਰੇ ਪੰਜਾਬ 'ਤੇ ਹੀ ਰਹੇਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੱਦਲਵਾਈ ਦੇ ਨਾਲ ਬਾਰਿਸ਼ ਪੈਣ ਦੀ ਸੰਭਾਵਨਾ ਹੈਗੀ ਹੈ। ਸੋ ਇਹ ਹੁਣ ਜਿਹੜਾ ਮੌਸਮ ਦੇ ਵਿੱਚ ਇੱਕਦਮ ਤਬਦੀਲੀ ਆਈ ਹੈ, ਉਹਦੇ ਨਾਲ ਹੁਣ ਜਿਹੜੇ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਸੂਰਜੀ ਘੰਟੇ ਉਹਦੇ ਨਾਲ ਥੋੜ੍ਹੇ ਘਟਣਗੇ ਔਰ ਜਿਹੜਾ ਦਿਨ ਦਾ ਤਾਪਮਾਨ ਉਹਦੇ ਵਿੱਚ ਵੀ ਗਿਰਾਵਟ ਦੀ ਉਮੀਦ ਦੇਖੀ ਜਾ ਸਕਦੀ ਹੈ।
ਮੈਮ, ਜਿੱਦਾਂ ਹੁਣ ਵਿੰਡ ਸਪੀਡ ਵੀ ਹੈ ਉਹ ਕਾਫੀ ਤੇਜ਼ ਰਹਿੰਦੀ ਹੈ, ਜਿੱਦਾਂ ਦਿਨ ਦੇ ਵਿੱਚ ਵੀ ਕਾਫੀ ਤੇਜ਼ ਹਵਾ ਚੱਲਦੀ ਹੈ, ਸੋ ਲੱਗਦਾ ਕਿ ਟੈਂਪਰੇਚਰ ਜਿੱਦਾਂ ਹੋਰ ਵੀ ਆਉਣ ਵਾਲੇ ਦਿਨਾਂ 'ਚ ਜਿੱਦਾਂ ਮੌਸਮ ਕਲਾਊਡੀ ਦਾ ਹੋਊਗਾ ਜਾਂ ਬਾਰਿਸ਼ ਪਊਗੀ ਤਾਂ ਹੋਰ ਥੋੜ੍ਹਾ ਹੇਠਾਂ ਜਾ ਸਕਦਾ ਹੈ?
ਟੈਂਪਰੇਚਰ?
ਬਿਲਕੁਲ ਹਾਂਜੀ, ਜਿਸ ਤਰ੍ਹਾਂ ਹੁਣ ਆਪਾਂ ਦੇਖਿਆ ਕਿ ਪਿਛਲੇ ਹਫਤੇ ਕਾਫੀ ਜਿਹੜਾ ਸਨੀ ਵੈਦਰ ਰਿਹਾ, ਪਰ ਹੁਣ ਜਿਸ ਤਰ੍ਹਾਂ ਆਪਣਾ ਰਾਤ ਦਾ ਤਾਪਮਾਨ ਵਧਣਾ ਸ਼ੁਰੂ ਹੋ ਰਿਹਾ, ਜਿਸ ਤਰ੍ਹਾਂ ਉਮੀਦ ਹੈਗੀ ਹੈ ਕਿ ਜਿਹੜਾ ਪ੍ਰੈਸ਼ਰ ਦੇ ਵਿੱਚ ਕਾਫੀ ਫਾਲ ਦੇਖੀ ਗਈ ਹੈ ਕੱਲ੍ਹ, ਤੇ ਵਿੰਡ ਸਪੀਡ ਵੀ ਜਿਹੜੀ ਨਾਰਮਲ ਤੋਂ ਜ਼ਿਆਦਾ ਚੱਲ ਰਹੀ ਹੈ, ਜਿਹਦੇ ਕਰਕੇ ਇਵੈਪੋਰੇਸ਼ਨ ਵੀ ਜ਼ਿਆਦਾ ਹੋ ਰਹੀ ਹੈ ਤੇ ਉਹਦੇ ਕਰਕੇ ਵੀ ਥੋੜ੍ਹਾ ਹਿਊਮਿਡਿਟੀ ਜਿਹਾ ਲੈਵਲ ਵੱਧ ਜਾਂਦਾ। ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹੈਗੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੋਇਸਚਰ ਦੇ ਨਾਲ ਹੀ ਕਲਾਊਡੀਨੈਸ ਦੇ ਚਾਂਸਸ ਨੇ। ਸੋ ਬਿਲਕੁਲ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦਿਨ ਦਾ ਤਾਪਮਾਨ ਆ ਉਹ ਘਟਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਜਿਹੜੀ ਬਾਰਿਸ਼ ਹੈ ਉਹ 2-3 ਨੂੰ ਕਾਫੀ ਉਮੀਦ ਹੈਗੀ ਹੈ ਕਿ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਉਹ ਦੇਖੀ ਜਾ ਸਕਦੀ ਹੈ।
ਫਸਲਾਂ ਨੂੰ ਤਾਂ ਨਹੀਂ ਮੈਮ, ਜਿੱਦਾਂ ਬਾਰਿਸ਼, ਜਿੱਦਾਂ ਵਿੰਡ ਸਪੀਡ ਵੀ ਜ਼ਿਆਦਾ ਹੈ, ਬਾਰਿਸ਼ ਪੈਂਦੀ ਹੈ, ਕੋਈ ਕਣਕ ਦੀ ਤਾਂ ਨਹੀਂ, ਕਿਉਂਕਿ ਆਲਮੋਸਟ ਪੱਕਣ ਲਈ ਤਿਆਰ ਕਣਕ?
ਹਾਂਜੀ, ਜਿਹੜੀ ਕਣਕ ਜਿਹੜੀ ਪੱਕਣ ਨੂੰ ਤਿਆਰ ਹੈਗੀ ਹੈ, ਉਹ ਤੋਂ ਆਪਾਂ ਕਿਸਾਨ ਵੀਰਾਂ ਨੂੰ ਸਲਾਹ ਦੇ ਸਕਦੇ ਹੈਗੇ ਆ ਕਿ ਇਹਨਾਂ ਜਿਹੜੇ ਹੁਣ ਦਿਨ ਨੇ, ਜਿਵੇਂ 1 ਤੇ 2 ਮਾਰਚ ਨੂੰ ਜਿਵੇਂ ਚਾਂਸਸ ਨੇ ਬਾਰਿਸ਼ ਦੇ, ਤਾਂ ਜੇ ਕਿਸੇ ਨੇ ਕੋਈ ਪਾਣੀ ਕਿਸਾਨ ਨੇ ਲਾਉਣਾ ਜਿਹੜਾ ਕਿ ਰਿਕੁਆਇਰਮੈਂਟ ਬੇਸਡ ਇਰੀਗੇਸ਼ਨ ਹੈਗੀ ਹੈ, ਉਹਨੂੰ ਮਤਲਬ ਮੌਸਮ ਨੂੰ ਧਿਆਨ 'ਚ ਰੱਖ ਕੇ ਲਗਾਉਣ। ਜੇ ਕੋਈ ਜਿਵੇਂ ਕੋਈ ਜਿਸ ਤਰ੍ਹਾਂ ਕਿ ਪਿੱਛੇ ਜੇ ਟੈਂਪਰੇਚਰਸ ਬਹੁਤ ਵੱਧ ਗਏ ਆ, ਉਹਦੇ ਨਾਲ ਤੇਲੇ ਦਾ ਅਟੈਕ ਵੀ ਦੇਖਿਆ ਗਿਆ। ਸੋ ਉਹ ਵੀ ਦੇਖੇ, ਜੇ ਕਿਸੇ ਨੇ ਸਪਰੇਅ ਕਰਨੀ ਹੈ ਤਾਂ ਮੌਸਮ ਨੂੰ ਧਿਆਨ 'ਚ ਰੱਖ ਕੇ ਕੀਤੀ ਜਾਵੇ, ਜਾਂ ਤਾਂ ਹੁਣ ਜਿਹੜੇ ਇੱਕ ਦੋ ਦਿਨ ਹੋਣਗੇ ਜਿਹੜੇ ਕਿ ਸਾਡੇ ਕੋਲ ਸੇਫ ਪੀਰੀਅਡਸ ਨੇ, ਉਹਨਾਂ ਦੇ ਵਿੱਚ ਜਿਹੜੀ ਸਪਰੇਅ ਕੀਤੀ ਜਾ ਸਕਦੀ ਹੈ ਜਾਂ ਪਾਣੀ ਲਗਾਇਆ ਜਾ ਸਕਦਾ। ਪਰ ਜਦੋਂ ਆਪਾਂ ਨੂੰ ਫੋਰਕਾਸਟ ਹੈਗੀ ਹੈ ਕਿ 1-2 ਨੂੰ ਕਾਫੀ ਚਾਂਸਸ ਨੇ ਬਾਰਿਸ਼ ਦੇ, ਤਾਂ ਉਹਨਾਂ ਦਿਨਾਂ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੀਏ ਤਾਂ ਕਿ ਜਿਹੜੀ ਫਸਲ ਹੈ, ਜੇ ਉਹਨੂੰ ਪਾਣੀ ਲੱਗਿਆ ਹੁੰਦਾ ਤਾਂ ਫਿਰ ਉਹ ਜ਼ਿਆਦਾ ਗਿਰਨ ਦੇ ਚਾਂਸਸ ਹੁੰਦੇ ਹੈ, ਕਿਉਂਕਿ ਜਿਹੜੀ ਫਸਲ ਪੱਕ ਚੁੱਕੀ ਹੈ ਉਹਨੂੰ ਪਾਣੀ ਲੱਗਿਆ ਹੋਵੇ ਤਾਂ ਕਾਫੀ ਨੁਕਸਾਨ ਹੁੰਦਾ। ਸੋ ਆਪਾਂ ਇਹ ਜਿਹੀ ਜਿਹੜੀ ਪ੍ਰੀਕੋਸ਼ਨਸ ਲੈ ਕੇ ਫਸਲ ਨੂੰ ਨੁਕਸਾਨ ਤੋਂ ਬਚਾ ਸਕਦੇ ਹਾਂ।
Thank